ਸਤਿ ਸ੍ਰੀ ਅਕਾਲ ਜੀ, ਮੈਂ ਰਜਿੰਦਰ ਸਿੰਘ, ਉਮਰ ਮੇਰੀ 68 ਸਾਲ। ਮੈਂ ਸਿਲਾਈ ਮਸ਼ੀਨਾਂ ਦਾ ਮਤਲਬ ਅਸੈਂਬਲਿੰਗ ਦਾ ਕੰਮ ਕਰ ਰਿਹਾ ਹਾਂ ਅਤੇ ਮੈਂ ਅੱਜ ਤੋਂ ਕੋਈ 8-9 ਸਾਲ ਪਹਿਲਾਂ ਮੈਨੂੰ ਕਾਫੀ ਜੋੜਾਂ ਦੀ ਪ੍ਰੋਬਲਮ ਆ ਗਈ ਅਤੇ ਉਹਦੇ ਵਿੱਚ ਮੈਂ ਕੋਈ ਵੀ ਚੀਜ਼ ਜਦੋਂ ਚੱਕਣੀ ਤਾਂ ਮੈਨੂੰ ਬਹੁਤ ਦਿੱਕਤ ਆਉਂਦੀ ਸੀਗੀ। ਜਦੋਂ ਮੇਰੇ ਮਤਲਬ ਹੱਥ ਪੈਰੋਂ ਮੈਨੂੰ ਚੀਜ਼ਾਂ ਛੁੱਟਣ ਲੱਗ ਗਈਆਂ, ਕਈ ਵਾਰੀ ਕੰਮ ਕਰਦੇ ਕਰਦੇ ਕੋਈ ਹਥਿਆਰ ਛੁੱਟ ਜਾਣਾ, ਕਈ ਵਾਰੀ ਪੈਰਾਂ 'ਤੇ ਵੱਜ ਜਾਣਾ, ਇਹਦੇ ਨਾਲ ਮੈਨੂੰ ਕਾਫੀ ਦਿੱਕਤ ਆਉਣ ਲੱਗ ਗਈ ਅਤੇ ਮੇਰੇ ਤਾਂ ਮਤਲਬ ਢੂਹੀ ਨੂੰ ਵੀ ਜਾਣੀ ਬਹੁਤ ਦਰਦ ਰਹਿਣ ਲੱਗ ਗਈ, ਕਿਉਂਕਿ ਕੰਮ ਸਾਡਾ ਇੰਨਾ ਸੀਗਾ ਬਰੀਕੀ ਦਾ ਅਤੇ ਨਿਗ੍ਹਾ 'ਤੇ ਵੀ ਇੰਨਾ ਅਸਰ ਪੈਣ ਲੱਗ ਗਿਆ ਵੀ ਸਾਨੂੰ ਮਤਲਬ ਐਨਕ ਤੋਂ ਬਿਨਾਂ ਉਹ ਵੀ ਨਹੀਂ ਨਜ਼ਰ ਆਉਂਦਾ ਸੀਗਾ। ਸਰਦੀਆਂ ਵਿੱਚ ਤਾਂ ਮੈਨੂੰ ਇੰਨੀ ਪ੍ਰੋਬਲਮ ਹੋ ਜਾਂਦੀ ਸੀ ਕਿ ਮੇਰੇ ਹੱਥਾਂ ਪੈਰਾਂ ਦੀਆਂ ਉਂਗਲਾਂ ਵੀ ਸੁੱਜ ਜਾਣੀਆਂ। ਇਹਨਾਂ ਨੂੰ ਕਦੇ ਘਰਦਿਆਂ ਨੂੰ ਕਹਿਣਾ ਵੀ ਇਹਨਾਂ ਨੂੰ ਮਾਲਿਸ਼ ਕਰੋ ਜਾਂ ਇਹਨਾਂ ਨੂੰ ਸੇਕਾ ਦਿਓ, ਕਦੇ ਧੂਣੀ ਸੇਕਣੀ, ਉਹਦੇ ਨਾਲ ਥੋੜ੍ਹਾ ਬਹੁਤਾ ਕੰਮ ਚਲਾਉਣਾ ਅਤੇ ਕਦੇ ਬੱਚਿਆਂ ਨੂੰ ਇਹ ਕਹਿਣਾ ਵੀ ਇਹਨਾਂ ਨੂੰ ਮਤਲਬ ਦਵਾਈਆਂ ਉੱਤੇ ਟਿਊਬਾਂ ਮਲਣੀਆਂ, ਵੀ ਤਾਂ ਵੀ ਜਗ੍ਹਾ ਜਾ ਕੇ ਸੋਜ ਨਹੀਂ ਉਤਰਦੀ ਸੀਗੀ। ਟਿਊਬਾਂ ਮਲਣ ਨਾਲ ਵੀ ਜਦੋਂ ਆਰਾਮ ਨਾ ਆਇਆ, ਵੀ ਜਦੋਂ ਮੈਂ ਕਾਫੀ ਟੈਸਟ ਵੀ ਕਰਵਾਏ, ਵੀ ਜਦੋਂ ਟੈਸਟ ਕਰਵਾਉਣ ਤੋਂ ਵੀ ਨਾ ਸਾਨੂੰ ਫਰਕ ਪਿਆ। ਮੈਂ ਆਪਣੇ ਫੈਮਿਲੀ ਡਾਕਟਰ ਕੋਲ ਵੀ ਗਿਆ, ਵੀ ਉਹਨਾਂ ਕੋਲੋਂ ਟੈਸਟ ਵੀ ਕਰਵਾਏ ਅਤੇ ਉਹਨੇ ਦੱਸਿਆ ਵੀ ਤੁਹਾਨੂੰ gathiya ਵਾ, ਜੋੜਾਂ ਦਾ ਦਰਦ ਆ। ਜਦੋਂ ਸਾਨੂੰ ਮਤਲਬ ਡਾਕਟਰ ਨੇ ਦੱਸਿਆ ਵੀ ਤੁਹਾਨੂੰ gathiya ਵਾ, ਉਹਦਾ ਸਾਡਾ ਮੇਰੇ 'ਤੇ ਇੰਨਾ ਅਸਰ ਹੋਇਆ ਕਿ ਮੈਂ ਤਾਂ ਕੰਮ ਤੋਂ ਵੀ ਬੈਠ ਗਿਆ, ਮੁਸ਼ਕਿਲ ਹੋ ਗਈ। ਕਈ ਬੱਚਿਆਂ ਨੂੰ ਕਹਿਣਾ ਵੀ ਸਕੂਟਰ ਸਟਾਰਟ ਕਰਕੇ ਦਿਓ, ਕਈ ਵਾਰੀ ਜਦੋਂ ਮੈਂ ਉਹ ਸਕੂਟਰ ਆਪਣੇ ਕਲੱਚ ਦੱਬਣਾ ਵੀ ਉਦੋਂ ਤੋਂ ਵੀ ਮੈਂ ਦੱਬ ਨਹੀਂ ਸਕਦਾ, ਉਹਦੇ ਫਿਰ ਕਈ ਵਾਰੀ ਐਂ ਰਹਿਣਾ ਵੀ ਕਿਤੇ ਮੈਂ ਡਿੱਗ ਨਾ ਪਵਾਂ, ਵੀ ਉਹਦੇ ਕਰਕੇ ਕੰਮ ਤੋਂ ਵੀ ਲੇਟ ਹੋ ਜਾਣਾ। ਇਸ ਕਰਕੇ ਵੀ ਬੱਚਿਆਂ ਨੂੰ ਕਹਿਣਾ ਵੀ ਭਾਈ ਇਹਨੂੰ ਸਟਾਰਟ ਕਰਕੇ, ਤਾਂ ਉਹਨੂੰ ਹੌਲੀ ਹੌਲੀ ਬਿਲਕੁਲ ਲੈ ਕੇ ਜਾਣਾ। ਅਤੇ ਉਸ ਤੋਂ ਬਾਅਦ ਮੈਂ ਕਾਫੀ ਦਵਾਈਆਂ ਲਈਆਂ, ਵੀ ਜਿਹਨੇ ਵੀ ਕਿਸੇ ਨੇ ਸਾਨੂੰ ਦੱਸਣਾ ਵੀ ਅੰਗਰੇਜ਼ੀ ਲੈ ਲਓ, ਦਵਾਈ ਲੈ ਲਓ ਜਾਂ ਦੇਸੀ ਦਵਾਈ ਲੈ ਲਓ, ਅਸੀਂ ਕਾਫੀ ਦਵਾਈਆਂ ਲਈਆਂ। ਅਤੇ ਕਿਸੇ ਨੇ ਕਹਿਣਾ ਵੀ ਜਿੱਥੇ ਤੱਕ ਵੀ ਅਸੀਂ ਅਗਲੇ ਨੇ ਕਹਿਣਾ ਵੀ ਅਸੀਂ ਉੱਥੇ ਜਾ ਵੜਨਾ। ਉਹਨਾਂ ਦੀ ਦਵਾਈ ਖਾਣ ਨਾਲ ਜਿੰਨੇ ਦਿਨ ਦਵਾਈ ਖਾਣੀ ਉਨੇ ਦਿਨ ਠੀਕ ਰਹਿਣਾ, ਉਸ ਤੋਂ ਬਾਅਦ ਮੁੜ ਕੇ ਸਾਹਿਬ ਫੇਰ ਉਹੀ ਹਾਲ ਹੋ ਜਾਣਾ ਮੇਰਾ। ਦਵਾਈ ਖਾਣ ਨਾਲ ਨਾਲੇ ਤਾਂ ਮੇਰਾ ਸਰੀਰ ਦਾ ਨੁਕਸਾਨ ਹੋਣ ਲੱਗ ਗਿਆ। ਮੈਂ ਤਾਂ ਤੁਰਨੋਂ ਵੀ ਇੰਨਾ ਮੁਸ਼ਕਿਲ ਹੋ ਗਈ ਕਿ ਕਿਸੇ ਵੇਲੇ ਹੁਣ ਬਾਹਰ ਦੇ ਆਪ ਦੇ ਕੰਮ ਵੀ ਕਰਨੇ ਹੁੰਦੇ ਸੀਗੇ, ਉਹਨਾਂ ਨਾਲ ਜਾ ਕੇ ਮਤਲਬ ਮੈਨੂੰ ਇੰਨੀ ਦਿੱਕਤ ਆਉਣ ਲੱਗ ਗਈ। ਜਿਵੇਂ ਜਿਵੇਂ ਮੈਂ ਦਵਾਈ ਲੈਣੀ, ਡਾਕਟਰ ਬਦਲਣਾ, ਉਹਨਾਂ ਨੇ ਆਪਦੀ ਦਵਾਈ ਬਦਲ ਲਈ। ਉਹ ਮੇਰੇ ਨਾਲ ਤਾਂ ਇੱਕ ਤਜਰਬਿਆਂ ਵਾਲਾ ਕੰਮ ਕਰਨ ਲੱਗੇ ਵੀ ਦਵਾਈ ਦਿਓ, ਦੇ ਦੇ ਟੈਸਟ ਕਰਕੇ ਦੇਖੋ। ਅਤੇ ਦਵਾਈ ਤੋਂ ਫਿਰ ਇੱਕ ਦਿਨ ਆਪਣੇ ਮੇਰੇ ਬੱਚਿਆਂ ਨੇ ਮਤਲਬ ਆਪਣੇ ਮੋਬਾਇਲ ਤੋਂ ਦੇਖਿਆ ਵੀ ਇਹਨਾਂ ਡਾਕਟਰ ਸਾਹਿਬ ਦਾ ਜੋ ਡਾਕਟਰ ਸ਼ਾਰਦਾ ਜੀ ਦਾ ਸੀਗਾ, ਫਿਰ ਉਹ ਬੱਚੇ ਮੈਨੂੰ ਕਹਿੰਦੇ ਤੁਸੀਂ ਵੀ ਇਹਨਾਂ ਤੋਂ ਕੋਲ ਜਾ ਕੇ ਦਵਾਈ ਲੈ ਕੇ ਦੇਖੋ। ਮੇਰੇ ਬੱਚਿਆਂ ਨੇ ਮੈਨੂੰ ਉੱਥੇ ਫਿਰ ਡਾਕਟਰ ਸ਼ਾਰਦਾ ਜੀ ਕੋਲ ਲੈ ਕੇ ਗਏ। ਉਹਨਾਂ ਨੇ ਮੇਰਾ ਟੈਸਟ ਕਰਿਆ ਅਤੇ ਉਹਨਾਂ ਨੇ ਕਿਹਾ ਤੁਹਾਡਾ gathiya ਬਹੁਤ ਵਧਿਆ ਹੈ, ਤੁਹਾਨੂੰ 1 ਸਾਲ ਦਵਾਈ ਖਾਣੀ ਪਊਗੀ। ਉਸ ਤੋਂ ਬਾਅਦ ਮੈਂ ਦਵਾਈ ਉਹਨਾਂ ਨੇ ਮੈਨੂੰ ਮੈਨੂੰ ਮਹੀਨੇ ਦੀ ਦਵਾਈ ਦਿੱਤੀ। ਦਵਾਈ ਦੇ ਨਾਲ ਨਾਲ ਮੈਨੂੰ ਉਹਨਾਂ ਨੇ ਫਿਰ ਡਾਕਟਰ ਸਾਹਿਬ ਨੇ ਇੱਕ ਵਰਜਿਸ਼ ਦੱਸੀ, ਕਸਰਤ ਕਰਨੀ ਦੱਸੀ ਅਤੇ ਉਹਨਾਂ ਨੇ ਮੇਰਾ ਖਾਣ ਪੀਣ ਦਾ ਮਤਲਬ ਜੋ ਵੀ ਦੱਸਿਆ ਵੀ ਆਹ ਤੁਸੀਂ diet ਕਰਨੀ ਆ। 8, 7-8 ਮਹੀਨੇ ਹੋ ਗਏ ਉਹਨਾਂ ਦੀ ਦਵਾਈ ਬੰਦ ਕਰੀ ਨੂੰ। ਜਿਵੇਂ ਹੁਣ ਦੁਬਾਰਾ ਸਿਆਲ ਆ ਗਿਆ ਵਾ ਵੀ, ਨਹੀਂ ਤਾਂ ਇਸ ਸਿਆਲ ਦੇ ਵਿੱਚ ਮੈਨੂੰ ਇੰਨੀ ਪਰੇਸ਼ਾਨੀ ਹੋ ਜਾਂਦੀ। ਹੁਣ ਮੈਂ ਬਿਲਕੁਲ ਸਹੀ ਹਾਂ, ਕੋਈ ਦਵਾਈ ਨਹੀਂ ਹੁਣ ਉਹਨਾਂ ਦੀ ਖਾ ਰਿਹਾ, ਬਿਲਕੁਲ ਦਵਾਈ ਬੰਦ ਆ ਔਰ ਬਿਲਕੁਲ ਆਪਣੇ ਕੋਈ ਸੂਜਨ ਨਹੀਂ ਹੁਣ ਆਉਂਦੀ ਵੀ ਬਿਲਕੁਲ ਆਪਣੇ ਗੋਡੇ ਵੀ ਸਹੀ ਆ। ਸਰਵਾਈਕਲ ਦਾ, ਗਠੀਏ ਦਾ ਜੋ ਵੀ ਉਹਨਾਂ ਨੇ ਦਵਾਈ ਤਰੀਕੇ ਨਾਲ ਖਿਲਾਈ, ਉਹਨਾਂ ਨਾਲ ਮੈਂ ਪੂਰਾ ਹੁਣ ਬਿਲਕੁਲ ਫਿੱਟ ਹਾਂ ਆਪਣੇ ਸਭ ਪਾਸੇ। ਦੇਖੋ, ਹੱਥ ਵੀ ਮੇਰੇ ਅੱਗੇ ਨਹੀਂ ਤਾਂ ਐਂ ਮੁੱਠੀ ਮੀਚਣੀ ਵੀ ਮੈਨੂੰ ਔਖੀ ਹੋ ਜਾਂਦੀ ਸੀਗੀ, ਜਿਹਦੇ ਕਰਕੇ ਵੀ ਬਿਲਕੁਲ ਮੈਂ ਫਿੱਟ ਫਾਟ ਹਾਂ ਔਰ ਸਾਰੇ ਆਪਣੇ ਤਰੀਕੇ ਨਾਲ ਜੋ ਵੀ ਘਰ ਦੇ ਕੰਮ ਨੇ ਉਹ ਵੀ ਮੈਂ ਕਰ ਰਿਹਾ ਹਾਂ। ਡਾਕਟਰ ਸ਼ਾਰਦਾ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸਹੀ ਤਰੀਕੇ ਨਾਲ ਦਵਾਈ ਦੇ ਕੇ ਮੇਰਾ ਵਧੀਆ ਟਰੀਟਮੈਂਟ ਕਰਕੇ ਮੈਨੂੰ ਆਪਣੇ ਸਰੀਰ 'ਤੇ ਚੱਲਣ ਯੋਗ ਕਰ ਦਿੱਤਾ।